ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਾ ਇੱਕ ਕਵਿਤਾ ਜ਼ਿੰਦਗੀ ਦੇ ਸਫ਼ਰ ਤੇ ਲਿਖੀ ਆ, ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਹੋਊ। ਪਸੰਦ ਹੋਈ ਤਾਂ ਅੱਗੇ ਵੀ ਸ਼ੇਅਰ ਕਰਿਆ ਕਰੋ, ਪੇਜ ਨੂੰ ਲਾਇਕ ਫੋਲੋ ਜ਼ਰੂਰ ਕਰ ਲਿਆ ਕਰੋ। ਜਦੋਂ ਮੈਂ ਮਾਂ ਦੇ ਪੇਟ 'ਚ ਪਲਿਆ, ਵਾਂਝ ਹਰਕਤਾਂ ਨਹੀਂ ਮੈਂ ਟਲਿਆ। ਮੈਂ ਉਦੋਂ ਵੀ ਮਾਰੀ ਮਾਂ ਦੇ ਪੇਟ 'ਚ ਲੱਤ। ਮਾਂ ਦੀ ਕੁੱਖ ਤੋਂ ਲੈ ਕਲਕਾਰੀ ਤੱਕ, ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਪਹਿਲਾਂ ਤੋਤਲੀ ਬੋਲੀ ਮਾਂ ਨਾਲ ਜੁੜਿਆ, ਫੇਰ ਮੈਂ ਰੁੜਿਆ, ਫੇਰ ਮੈਂ ਤੁਰਿਆ। ਬਚਪਨ ਸਾਡੇ ਸਕੂਲੇ ਪਾਇਆ, ਚਾਅ ਨਾਲ ਸਿੱਖ ਕੇ ਊੜਾ ਆਇਆ। ਫੇਰ ਨਹੀਂ ਚੰਗੀ ਲੱਗੀ ਕਿਸੇ ਦੀ ਮੱਤ। ਮਾਂ ਦੀ ਕੁੱਖ ਤੋਂ ਲੈ ਕਲਕਾਰੀ ਤੱਕ, ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਜਦੋਂ ਆਈ ਜਵਾਨੀ, ਕੀਤੀ ਮਨਮਾਨੀ, ਦੇਖੇ ਲਾਭ ਨਾ ਹਾਨੀ। ਢਲ ਗਈ ਜਵਾਨੀ, ਘਟ ਗਈ ਸ਼ੈਤਾਨੀ, ਨਾ ਪੱਲੇ ਰਹੀ ਦੀਵਾਨੀ ਇੱਥੋਂ ਤੱਕ। ਮਾਂ ਦੀ ਕੁੱਖ ਤੋਂ ਲੈ ਕਲਕਾਰੀ ਤੱਕ, ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਅਸੀਂ ਭੈਣ ਭਰਾ ਨੀ ਰਲ ਕੇ ਖੇਡੇ, ਇੱਕ ਦੂਜੇ ਦੇ ਮਾਰੇ ਠੇਡੇ। ਇੱਕ ਖਲੋਣਾ ਸਭ ਨੇ ਰੋਣਾ, ਮਾਂ ਕਦੇ ਉਹਨੂੰ ਚੱਕ ਕਦੇ ਇਹਨੂੰ ਚੱਕ। ਮਾਂ ਦੀ ਕੁੱਖ ਤੋਂ ਲੈ ਕਲਕਾਰੀ ਤੱਕ, ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਵਿਆਹ ਮੇਰੇ ਦਾ ਕਾਜ ਰਚਾਇਆ, ਸਭ ਨਾਨ ਮੇਲ ਨਾਨਕਾ ਇਕੱਠਾ ਹੋ ਆਇਆ। ਕਦੇ ਫੁੱਫੜ ਰੁੱਸ ਜੇ, ਕਦੇ ਰੁੱਸ ਜੇ ਤਾਇਆ। ਸਿਰਾ ਕਰਾਈ ਸਭ ਨੇ ਅੱਤ, ਸਿਰਾ ਕਰਾਈ ਸਭ ਨੇ ਅੱਤ। ਮਾਂ ਦੀ ਕੁੱਖ ਤੋਂ ਲੈ ਕਲਕਾਰੀ ਤੱਕ, ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਹੋਏ ਡਾਰ ਨਿਆਣੇ, ਆ ਗਿਆ ਬੁਢਾਪਾ, ਬੁੱਢਾ ਥਾਂ ਥਾਂ ਸੁੱਕਦਾ ਰਹੇ ਪਿੱਟ ਸਿਆਪਾ। ਤਪੇ ਬੰਦੇ ਨੂੰ ਰੱਬ ਚੇਤੇ ਆਵੇ, ਮੈਨੂੰ ਜੇ ਰੱਬ ਚਰਨੀ ਲਾਵੇ, ਹੋਰ ਕੋਈ ਨਹੀਂ ਫੜਦਾ ਹੱਥ। ਮਾਂ ਦੀ ਕੁੱਖ ਤੋਂ ਲੈ ਕਲਕਾਰੀ ਤੱਕ, ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਸੀਰੇ ਕਈ ਹੱਸਣ ਤੇਰੇ ਤੇ ਕਈ ਰੋਣਗੇ ਤੈਨੂੰ, ਮਾਨਸੀਆਂ ਵਾਲੇ ਗੱਲ ਸਮਝ ਨਹੀਂ ਆਈ ਮੈਨੂੰ। ਨਬਜ ਰੁਕੀ ਤੇ ਸਾਕ ਕਬੀਲਾ ਆਉਣਾ, ਨਮ ਅੱਖ ਦੇ ਨਾਲ ਲਾਂਬੂ ਲਾਉਣਾ। ਦੇਂਦਿਆਂ ਦੇਂਦਿਆਂ ਸੜ ਜਾਣੀ ਦੇਹੀ, ਇਹ ਜ਼ਿੰਦਗੀ ਦਾ ਕੌੜਾ ਸੱਚ। ਮਾਂ ਦੀ ਕੁੱਖ ਤੋਂ ਲੈ ਕਲਕਾਰੀ ਤੱਕ, ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਕਿਵੇਂ ਰਿਹਾ ਜ਼ਿੰਦਗੀ ਦਾ ਸਫ਼ਰ ਬਚਪਨ ਤੋਂ ਲੈ ਬੁਢੇਪੇ ਤੱਕ। ਧੰਨਵਾਦ।